ਵਿਸਾਖੀ ਦੇ ਸ਼ੁਭ ਦਿਹਾੜੇ ਦੇ ਉੱਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਅੱਜ ਦੀ ਵਿਸਾਖੀ ਇੱਕ ਖਾਸ ਮਹੱਤਤਾ ਰੱਖਦੀ ਹੈਗੀ। ਅੱਜ ਪੂਰੇ ਤਿੰਨ ਸੌ ਪੰਜੀ ਸਾਲ ਹੋ ਗਏ ਨੇ ਦਸਮ ਪਾਤਸ਼ਾਹ ਨੂੰ ਸਿੱਖ ਪੰਥ ਦੀ ਸਿਰਜਣਾ ਕਰਨ ਦੇ, ਔਰ ਅੱਜ ਇੱਕ ਸਪੈਸ਼ਲ ਜਥਾ ਪੰਜਾ ਸਾਹਿਬ ਦੀ ਯਾਤਰਾ ਲਈ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਪਾਕਿਸਤਾਨ 'ਚ ਗਿਆ ਹੈ। ਉਹਨਾਂ ਨੇ ਚੌਦਾਂ ਅਪ੍ਰੈਲ ਫਿਕਸ ਕੀਤੀ ਹੋਈ ਹੈ ਵੀ ਉਸ ਦਿਨ ਵਿਸਾਖੀ ਮਨਾਉਣੀ ਹੈ। ਤੇ ਇਤਿਹਾਸ ਦੇ ਵਿੱਚ ਹਾਲੇ ਇਹ ਗੱਲ ਚੱਲੀ ਹੋਈ ਹੈ, ਕਈ ਸਿੱਖ ਇਤਿਹਾਸਕਾਰ, ਬੁੱਧੀਜੀਵੀ ਇਹ ਗੱਲ ਕਹਿੰਦੇ ਨੇ ਕਿ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਚੌਦਾਂ ਅਪ੍ਰੈਲ ਨੂੰ ਹੈ, ਕਿਉਂਕਿ ਹਿੰਦੁਸਤਾਨ ਦੀ ਸੰਸਕ੍ਰਿਤੀ ਵਿੱਚ, ਤਹਿਜ਼ੀਬ ਦੇ ਵਿੱਚ ਸਾਰੇ ਮਹੀਨੇ, ਦਿਨ ਦਿਹਾੜੇ ਬਹੁਤ ਵਧੀਆ, ਪਰ ਜਿਹੜਾ ਵਿਸਾਖ ਦਾ ਮਹੀਨਾ ਹੈ, ਵਿਸਾਖੀ ਦਾ ਦਿਹਾੜਾ ਹੈ, ਇਸ ਨੂੰ ਸਭ ਤੋਂ ਉੱਤਮ ਤੇ ਸ਼੍ਰੇਸ਼ਠ ਮੰਨਿਆ ਗਿਆ। ਜਿਹੜੇ ਇਤਿਹਾਸਕਾਰ ਹਨ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦਾ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਨਵੰਬਰ 'ਚ ਲੈ ਕੇ ਗਏ, ਕਦੀ ਅਕਤੂਬਰ ਕਦੀ ਨਵੰਬਰ, ਉਹ ਇਸ ਵਾਸਤੇ ਲੈ ਕੇ ਮੈਂ ਬਹੁਤਾ ਵਿਸਾਖ ਨਹੀਂ ਦੇਣਾ ਚਾਹੁੰਦਾ ਵੀ ਹਿੰਦੂ ਮਿਥਾਲਜੀ ਦੇ ਅਨੁਸਾਰ ਉਹ ਮਹੀਨੇ ਠੀਕ ਨਹੀਂ ਹੈਗੇ। ਤੇ ਇਹ ਪਤਾ ਨਹੀਂ ਹੁਣ ਕਦ ਇਹ ਚੇਂਜ ਹੋਇਆ ਨਹੀਂ ਹੋਇਆ, ਪਰ ਖਾਸ ਤੌਰ ਤੇ ਅਮਰੀਕਾ ਔਰ ਕੈਨੇਡਾ ਦੇ ਸਿੱਖ ਜਿਹੜੇ ਅੱਜ ਬੜੇ ਚਿਰਾਂ ਤੋਂ ਉਸ ਪਾਸੇ ਚਲੇ ਗਏ ਹਨ, ਉਹਨਾਂ ਨੇ ਖੋਜ ਕਰਕੇ ਇਹ ਗੱਲ ਕੱਢੀ ਹੈ ਕਿ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਉਤਸਵ ਚੌਦਾਂ ਅਪ੍ਰੈਲ ਨੂੰ। ਮੈਂ ਬੜਾ ਛੋਟਾ ਹੁੰਦਾ ਸਾਂ, ਅੱਜ ਤੋਂ ਪੰਤਾਲੀ ਪੰਜਾਹ ਸਾਲ, ਪੰਜਾਹ ਕਿ ਪਚਵੰਜਾ ਸਾਲ ਦੀ ਗੱਲ ਹੋਣੀ ਹੈ, ਸੱਠ ਸਾਲ ਦੀ ਗੱਲ ਹੈ। ਅਜੀਤ ਅਖਬਾਰ ਦੇ ਵਿੱਚ ਇੱਕ ਆਰਟੀਕਲ ਆਉਂਦਾ ਸੀ ਵਿਸਾਖ ਕੇ ਕੱਤਕ। ਉਹ ਤਕਰੀਬਨ ਬੜੀ ਦੇਰ ਚੱਲਦੀ ਰਹੀ। ਵਿਸਾਖ ਦੇ ਹੱਕ ਵਿੱਚ ਵੀ ਲਿਖਣ ਵਾਲੇ ਬੜੇ ਆ ਗਏ ਤੇ ਕੱਤਕ ਦੇ ਖਿਲਾਫ ਲਿਖਣ ਵਾਲੇ ਬੜੇ ਆ ਗਏ। ਉਸ ਵਕਤ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਚੇਤ ਸਿੰਘ ਹੁੰਦੇ ਸਨ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਹੁਣ ਇਸ ਵਾਦ ਵਿਵਾਦ 'ਚ ਨਾ ਪਈਏ, ਇਹ ਬਹੁਤ ਲੰਬਾ ਜਾਣਾ ਹੈ ਤੇ ਅਸੀਂ ਇਸ ਨੂੰ ਇੱਥੇ ਹੀ ਖਤਮ ਕਰਕੇ ਇਹ ਕੱਤਕ ਵਿੱਚ ਹੀ ਮਨਾਉਣ ਦੀ ਗੱਲ ਕਰੀ। ਤੇ ਉਸ ਤੋਂ ਬਾਅਦ ਇਹ ਜਿਹੜਾ ਵਿਵਾਦ ਸੀ ਇਹ ਖਤਮ ਹੋਇਆ ਸੀ।
ਅੱਜ ਅਸੀਂ ਸੌ ਪੰਜਵਾਂ ਸਿਰਜਣਾ ਦਿਵਸ ਮਨਾ ਰਹੇ ਹਾਂ ਖਾਲਸਾ ਪੰਥ ਦਾ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਤੁਹਾਡੇ ਇਲਾਕੇ ਚੋਂ ਹਮੇਸ਼ਾ ਸਾਡੀ ਪਾਰਟੀ ਨੂੰ ਮਾਣ ਔਰ ਸਤਿਕਾਰ ਮਿਲਿਆ, ਹਮੇਸ਼ਾ। ਪਰ ਇੱਕ ਗੱਲ ਤਾਂ ਇਹ ਵੇਖ ਲਓ ਨਾ ਵੀ ਜਿਸ ਮੈਂਬਰ ਨੂੰ ਤੁਸੀਂ ਚੁਣ ਕੇ ਭੇਜਿਆ ਹੈ, ਉਹ ਅੱਜ ਬੈਠ ਨਹੀਂ ਸਕਿਆ, ਅੱਜ ਮੇਰਾ ਸਾਹਮਣਾ ਨਹੀਂ ਕਰ ਸਕਿਆ ਵੀ ਜੇ ਬੈਠਾਂਗਾ ਤੇ ਫਿਰ ਪਤਾ ਨਹੀਂ ਕੀ ਗੱਲ ਹੋਈ। ਮੈਂ ਇਸ ਨੂੰ ਇੱਕੋ ਗੱਲ ਕਹੀ ਸੀ, ਇਸ ਨੇ ਸਾਡੇ ਨਾਲ ਟਿਕਟ ਲੈਣ ਵਕਤ ਜੋ ਲਿਲਕੜੀਆਂ ਲਈਆਂ ਉਹ ਮੈਨੂੰ ਯਾਦ ਨੇ, ਜੋ ਪਰਿਵਾਰ ਨੇ ਲਈਆਂ ਉਹ ਮੈਨੂੰ ਯਾਦ ਨੇ। ਇਸ ਨੇ ਜੋ ਸਾਡੇ ਕੋਲ ਸਵਾ ਸਾਲ ਲਿਲਕੜੀਆਂ ਕਢਾਈਆਂ ਉਹ ਮੈਨੂੰ ਯਾਦ ਨੇ। ਇਹ ਮੈਨੂੰ ਦੋ ਵਾਰ ਆਪਣੇ ਘਰ ਲੈ ਗਿਆ, ਕਹਿੰਦਾ ਜੀ ਤੁਸੀਂ ਮੇਰੇ ਪਿਤਾ ਸਮਾਨ ਹੋ, ਮੇਰੇ ਤੇ ਸ਼ੱਕ ਕਿਉਂ ਕਰਦੇ ਹੋ? ਔਰ ਇਹ ਨਹੀਂ, ਪੁੱਤਰ ਪੋਤਰੇ ਨੂੰਹ ਪਤਨੀ ਸਾਰੇ ਬੈਠੇ ਹੋਏ ਸਨ, ਇਤਬਾਰ ਕਰ ਲਿਆ, ਚਲੋ ਕੋਈ ਨਹੀਂ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਇਸ ਇਲਾਕੇ ਚੋਂ ਇਸ ਲਈ ਤੁਸੀਂ ਚੁਣ ਕੇ ਭੇਜਿਆ ਕਿ ਅੱਜ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਸਕੂਲ ਸਨ, ਕਾਲਜ ਸਨ, ਇੰਸਟੀਟਿਊਸ਼ਨ ਸਨ, ਉਹ ਬਰਬਾਦੀ ਦੇ ਕਿਨਾਰੇ ਚਲੇ ਗਏ। ਅੱਜ ਜਿਹੜੇ ਸਾਡੇ ਬਜ਼ੁਰਗਾਂ ਨੇ ਇਹ ਸਕੂਲ ਕਾਲਜ ਬਣਾਏ ਸਨ, ਇਹਨਾਂ ਦੀ ਕੋਈ ਕੀਮਤ ਹੀ ਨਹੀਂ ਹੈ। ਅੱਜ ਸਾਨੂੰ ਯਾਦ ਹੈ ਕਿ ਜਦ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਐਡਮਿਸ਼ਨ ਲੈਣ ਲਈ ਸਾਨੂੰ ਸਿਫਾਰਸ਼ਾਂ ਕਰਨੀਆਂ ਪੈਂਦੀਆਂ ਸਨ, ਦੇਣੀਆਂ ਪੈਂਦੀਆਂ ਸਨ ਵੀ ਨਾ ਐਡਮਿਟ ਕਰ ਲਓ। ਸਾਡੇ ਵਕਤ ਵੀ ਗੁਰੂ ਮਹਾਰਾਜ ਦੀ ਬਖਸ਼ਿਸ਼ ਸੀ, ਭਾਵੇਂ ਸਕੂਲ ਵੱਧ ਖੁੱਲ੍ਹਣ ਕਰਕੇ ਐਡਮਿਸ਼ਨ ਦਾ ਪ੍ਰੈਸ਼ਰ ਘੱਟ ਸੀ, ਪਰ ਅਰਬਾਂ ਰੁਪਏ ਸਨ ਸਾਡੇ ਕੋਲ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਅੱਜ ਉਸ ਚੀਜ਼ ਨੂੰ ਵਾਪਸ ਲਿਆਉਣ ਵਾਸਤੇ ਮੈਂਬਰ ਬਣ ਕੇ ਗਏ ਤੇ ਲਾਲਚ ਵਿੱਚ ਆ ਕੇ ਫਸ ਗਏ, ਲਾਲਚ ਚੌਧਰ ਦਾ। ਮੈਂ ਜ਼ਿਆਦਾ ਨਹੀਂ ਕਹਿਣਾ, ਮੈਂ ਸੇਠੀ ਸਾਹਿਬ ਨੂੰ ਕਹਾਂਗਾ ਵੀ ਆਪਣੇ ਘਰ ਪੰਜੀ ਤੀਹ ਬੰਦਿਆਂ ਦੀ ਮੀਟਿੰਗ ਬੁਲਾਉਣ, ਫਿਰ ਸਾਰੇ ਪਰਦੇ ਖੋਲਾਂਗਾ। ਅੱਜ ਇਸ ਸ਼ੁਭ ਦਿਹਾੜੇ ਦੇ ਉੱਤੇ ਮੈਂ ਵੀ ਇਹਨਾਂ ਪਿੱਛੇ ਆਪਣਾ ਮਾਥਾ ਪਾਚੀ ਨਾ ਕਰਾਂ। ਜੇ ਬੈਠਾ ਹੁੰਦਾ ਤਾਂ ਮੈਂ ਜ਼ਰੂਰ ਕਰਨੀ ਸੀ। ਮੈਨੂੰ ਕਿਸੇ ਦੇ ਹੱਥ ਸੁਨੇਹਾ ਭੇਜਦਾ, ਤੁਸੀਂ ਅਸਤੀਫਾ ਦਿਓ। ਮੈਨੂੰ ਕਿਹਾ ਸੀ ਵੀ ਤੂੰ ਬਹੁਤ ਲਾਡਲਾ ਮੈਂ ਪਿਆਰਾ ਹੈ, ਅਸਤੀਫਾ ਦੇ ਕੇ ਦੁਬਾਰਾ ਲੜ ਲੈ, ਤੁਹਾਨੂੰ ਪਤਾ ਚੱਲ ਜਾਏਗਾ ਵੀ ਤੂੰ ਅਕਾਲੀ ਦਲ ਦੀ ਬਦੌਲਤ ਜਿੱਤਿਆ ਕਿ ਆਪਣੀ ਬਦੌਲਤ ਜਿੱਤਿਆ। ਮੈਨੂੰ ਕਿਸੇ ਦਾ ਸੁਨੇਹਾ ਪੈਂਦਾ ਸਰਨੇ ਕੋ ਉਹ ਵੀ ਅਸਤੀਫਾ ਦੇ ਦੇ। ਮੈਂ ਅੱਜ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿ ਰਿਹਾ, ਦੋ ਮੈਂਬਰ ਨਾਮੀਨੇਟ ਹੁੰਦੇ ਮੈਂਬਰਾਂ ਚੋਂ, ਅਸੀਂ ਦੋਨੋਂ ਅਸਤੀਫਾ ਦਿੰਦੇ ਹਾਂ, ਸਾਨੂੰ ਤੇਰੀ ਵੋਟ ਦੀ ਲੋੜ ਨਹੀਂ।